ਓ ਯਾਰ, ਮੈਂ ਨਾ ਇੱਕ Video ਵੇਖੀ ਆ, ਉਹ ਬੰਦਾ ਆਂਦਾ ਕਿ ਧਕੇਲੇ ਦਾ ਸਾਰਾ ਸੱਚ ਸਾਹਮਣੇ ਆ ਗਿਆ, ਧਕੇਲੇ ਦਾ ਪਤਾ ਲੱਗ ਗਿਆ ਕਿ ਧਕੇਲੇ ਦੇ ਮਗਰ ਜਦੋਂ ਪੁਲਿਸ ਪਈ ਸੀ ਨਾ ਅੰਮਿ੍ਤਪਾਲ ਵੇਲੇ, ਅਖੇ ਉਹ ਹਰਿਆਣੇ 'ਚ ਵੜ ਗਿਆ ਸੀ ਭੱਜ ਕੇ, ਆਪਦਾ ਘਰ ਹੀ ਛੱਡ ਗਿਆ, ਵੀਹ ਦਿਨ ਆਪਦੇ ਘਰੇ ਹੀ ਨਹੀਂ ਆਇਆ। ਉਹ ਮੈਂ ਉਸ ਬੰਦੇ ਨੂੰ ਆਨਾ ਵੀ ਜਿਹੜੇ ਬੰਦੇ ਨੇ ਤੈਨੂੰ ਇਹ ਗੱਲ ਦੱਸੀ, ਉਹਨੂੰ ਪੁੱਛਣਾ ਹੈ ਨਾ ਵੀ ਹਰਿਆਣੇ ਦੇ ਕਿਹੜੇ ਸ਼ਹਿਰ ਦੇ ਵਿੱਚ ਗਿਆ, ਕਿਹੜੇ ਪਿੰਡ ਦੇ ਵਿੱਚ ਗਿਆ, ਕਿੰਨਾਂ ਦੇ ਕੋਲੇ ਹਰਿਆਣੇ 'ਚ ਰਿਹਾ ਜਾ ਕੇ ਹੈ। ਆ ਤੁਹਾਡਾ ਭਲਾ ਹੋ ਜੇ ਤੁਹਾਡਾ, ਤੁਹਾਨੂੰ ਲੱਗਦਾ ਧਕੇਲਾ ਭੱਜ ਜੂ? ਹੈ ਵਾਹ ਜੀ ਵਾਹ। ਠੀਕ ਹੈ ਕਿ ਨਹੀਂ? ਨਾ ਧਕੇਲੇ ਹਰੀ ਭੱਜੇ ਆ, ਨਾ ਧਕੇਲੇ ਦੇ ਉਸਤਾਦ, ਠੀਕ ਹੈ ਨਾ, ਭਾਈ ਸਾਹਿਬ ਹਰੀ ਭੱਜੇ ਆ। ਠੀਕ ਹੈ ਨਾ? ਕੋਈ ਨਹੀਂ, ਨਾ ਭੱਜੇ ਆ, ਨਾ ਭੱਜ ਸਕਦੇ ਆ। ਠੀਕ ਹੈ ਨਾ? ਜਿਹੜਾ ਨੇ ਗੱਲਾਂ ਬਣਾਈਆਂ ਕਿ ਧਕੇਲਾ ਭੱਜ ਗਿਆ, ਧਕੇਲਾ ਘਰੇ ਹੀ ਨਹੀਂ ਵੜਿਆ, ਵਾਹ ਜੀ ਵਾਹ। ਆ ਪੁੱਛੋ ਖਾਂ ਮੇਰੇ ਪਿੰਡ ਵਾਲਿਆਂ ਤੋਂ ਆ ਕੇ ਵੀ ਧਕੇਲਾ ਕਿੱਥੇ ਰਹਿੰਦਾ ਰਿਹਾ, ਪੁੱਛੋ ਮਾੜਾ ਜਿਹਾ ਆ ਕੇ। ਐ ਨਹੀਂ ਧਕੇਲਾ ਭੱਜਦਾ। ਧਕੇਲੇ ਨੂੰ ਜਾਣਨ ਵਾਲੇ ਸਾਰੇ ਜਾਣਦੇ ਆ ਵੀ ਧਕੇਲਾ ਭੱਜ ਸਕਦਾ ਕਿ ਨਹੀਂ ਭੱਜ ਸਕਦਾ। ਠੀਕ ਹੈ ਨਾ? ਕਿ ਧਕੇਲਾ ਰਾਹ ਹਰਿਆਣੇ 'ਚ ਭੱਜ ਗਿਆ ਕਿ ਜਦੋਂ ਪੁਲਿਸ ਆਈ ਧਕੇਲੇ ਦੇ ਘਰੇ। ਵਾਹ ਜੀ ਵਾਹ, ਵਾਹ ਜੀ ਵਾਹ, ਤੁਹਾਡੇ ਵਾਹ ਜੱਟੋ। ਠੀਕ ਹੈ ਨਾ? ਮੇਰੇ ਘਰੇ ਪੁਲਿਸ ਆਈ ਆ, ਪੁਲਿਸ ਮੇਰੇ ਘਰੇ ਦੋ ਘੰਟੇ ਬੈਠੀ ਰਹੀ ਆ। ਠੀਕ ਹੈ ਕਿ ਨਹੀਂ? ਹਾਂ, ਤੇ ਪੁਲਿਸ ਵਾਲਿਆਂ ਕੋਲੇ ਮੈਂ ਬੈਠਾ ਰਿਹਾ, ਪੁਲਿਸ ਚਾਹ ਪਾਣੀ ਪੀ ਕੇ ਗਈ ਘਰੋਂ। ਠੀਕ ਹੈ ਨਾ? ਘਰ ਦੇ ਵਿੱਚ ਨਜ਼ਰਬੰਦ ਕੀਤਾ ਹੀ ਪੁਲਿਸ ਨੇ। ਠੀਕ ਹੈ ਨਾ? ਧਕੇਲਾ ਭੱਜਿਆ ਨਹੀਂ ਸੀ, ਧਕੇਲਾ ਕੇ ਭੱਜ ਕੇ ਹਰਿਆਣੇ 'ਚ ਵੜ ਗਿਆ। ਵਾਹ ਤੁਹਾਡੇ ਭਰਾਓ। ਠੀਕ ਹੈ ਕਿ ਨਹੀਂ? ਚਲੋ ਚੰਗੀ ਗੱਲ ਆ। ਹੈਂ, ਉਹ ਮੈਂ ਕਿਹਾ ਚੱਲ ਉਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਹੀ ਪੁੱਛ ਲੈਣਾ ਸੀ ਨਾ ਜਿਨ੍ਹਾਂ ਨੇ ਮੇਰੇ ਬਾਰੇ ਦੱਸਿਆ, ਵੀ ਐ ਵੀ ਪਤਾ ਲੱਗ ਜੇ ਨਾ ਵੀ ਧਕੇਲਾ ਹਰਿਆਣੇ 'ਚ ਜਾ ਕੇ ਕਿਹੜੇ ਜ਼ਿਲ੍ਹੇ 'ਚ, ਕਿਹੜੇ ਪਿੰਡ 'ਚ, ਕਿਹਨਾਂ ਦੇ ਘਰੇ ਰਿਹਾ ਇੰਨਾ ਟਾਈਮ, ਫਿਰ ਪਤਾ ਹੋਊਗਾ ਨਾ ਉਹਨੂੰ ਸਾਰਾ ਹੀ। ਹੈਂ, ਧਕੇਲਾ ਨਹੀਂ ਭੱਜ ਸਕਦਾ, ਧਕੇਲਾ ਕਦੇ ਨਹੀਂ ਭੱਜ ਸਕਦਾ। ਠੀਕ ਹੈ ਨਾ? ਨਾ ਸਾਡਾ ਉਸਤਾਦ ਭੱਜਿਆ ਸੀ ਤੇ ਨਾ ਧਕੇਲਾ ਭੱਜ ਸਕਦਾ ਕਦੇ ਵੀ। ਹਾਂ ਬਾਬੇ, ਉਹ ਕਰ ਦੋ ਸ਼ੇਅਰ ਸਾਰੇ ਭਰਾ। ਅਖੇ ਧਕੇਲਾ ਭੱਜ ਗਿਆ, ਹਰਿਆਣੇ 'ਚ ਵੜ ਗਿਆ, ਮੈਨੂੰ ਅਖੇ ਸਾਰਾ ਸੱਚ ਹੀ ਪਤਾ ਲੱਗ ਗਿਆ। ਮੈਂ ਆਖਿਆ ਪਤਾ ਨਹੀਂ ਕਿਹੜਾ ਸੱਚ ਪਤਾ ਲੱਗ ਗਿਆ ਇਹਨੂੰ। ਹੈ ਆ ਪੁੱਛੋਗੇ ਮੇਰੇ ਪਿੰਡ ਵਾਲਿਆਂ ਤੋਂ ਆ ਕੇ ਧਕੇਲਾ ਕਿਹੜੇ ਹਰਿਆਣੇ 'ਚ ਰਹਿੰਦਾ ਰਿਹਾ। ਠੀਕ ਹੈ ਕਿ ਨਹੀਂ? ਧਕੇਲਾ ਉਸ ਟਾਈਮ ਆਪਣੇ ਘਰ ਦੇ ਵਿੱਚ ਬੈਠਾ ਸੀ। ਹਾਂਜੀ, ਧਕੇਲਾ ਭੱਜ ਨਹੀਂ ਸਕਦਾ, ਨਾ ਧਕੇਲਾ ਭੱਜਿਆ।
ਆ ਬਾਬੇ ਕਰ ਦੋ ਸ਼ੇਅਰ ਇੱਕ ਵਾਰੀ, ਪਿਆਰ ਕਰਨ ਵਾਲੇ ਭਰਾ ਸਾਰੇ ਸਾਨੂੰ, ਪਿਆਰ ਕਰਨ ਵਾਲੇ ਸਾਰੇ ਭਰਾ ਸ਼ੇਅਰ ਕਰ ਦੋ ਮੇਰੇ ਵੀਰ। ਐ ਨਹੀਂ ਧਕੇਲਾ ਬਦਨਾਮ ਹੁੰਦਾ, ਐ ਨਹੀਂ ਧਕੇਲਾ ਬਦਨਾਮ ਹੁੰਦਾ, ਧਕੇਲੇ ਨੂੰ ਚਾਹਣ ਵਾਲੇ, ਠੀਕ ਹੈ ਕਿ ਨਹੀਂ, ਸਭ ਨੂੰ ਪਤਾ। ਹਾਂਜੀ, ਠੀਕ ਹੈ ਨਾ, ਸਦਾ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ ਜਿੰਨਾ ਚੱਕਰ ਬੋਲਦੇ ਆ, ਠੀਕ ਹੈ ਨਾ। ਤੁਹਾਨੂੰ ਉਦਣ ਵੀ ਕਿਹਾ ਸੀ ਵੀਰੋ ਵੀ ਇਹ ਨਹੀਂ ਅਸੀਂ ਹੈਗੇ ਵੀ ਪਹਿਲਾਂ ਬੋਲੀ ਜਾਵਾਂਗੇ ਤੇ ਮੁੜ ਕੇ ਪੂਛ ਚੱਡਿਆਂ 'ਚ ਪਾ ਕੇ ਭੱਜਾਂਗੇ, ਇਹ ਕਦੇ ਹੋ ਹੀ ਨਹੀਂ ਸਕਦਾ, ਠੀਕ ਹੈ ਕਿ ਨਹੀਂ। ਧਕੇਲੇ ਦੇ ਜਾਂ ਇਹ ਲਿਖਿਆ ਹੀ ਨਹੀਂ ਲੇਖਾਂ ਦੇ ਵਿੱਚ ਕਿ ਧਕੇਲਾ ਪਹਿਲਾਂ ਉੱਚੀ ਉੱਚੀ ਫੇਸਬੁੱਕ ਤੇ ਕੂਕਾ ਮਾਰਦਾ ਰਵੇ, ਉੱਚੀ ਉੱਚੀ ਰੌਲਾ ਪਾਉਂਦਾ ਫਿਰੇ, ਤੇ ਜਦੋਂ ਕੋਈ ਬਿਪਤਾ ਆਉਣ ਪੈ ਜੇ ਉਦੋਂ ਧਕੇਲਾ ਪੂਛ ਚੱਡਿਆਂ 'ਚ ਪਾ ਕੇ ਭਾਜੇ। ਹੋ ਸਕਦਾ ਕਦੇ? ਕਦੇ ਵੀ ਨਹੀਂ ਹੋ ਸਕਦਾ। ਧਕੇਲੇ ਦੇ ਅਸੂਲਾਂ ਵਿੱਚ ਇਹ ਕੰਮ ਨਹੀਂ ਲਿਖਿਆ, ਠੀਕ ਹੈ ਨਾ, ਬਿਲਕੁਲ ਵੀ ਨਹੀਂ ਲਿਖਿਆ। ਇਹ ਜਿਹੜੇ ਗੱਲਾਂ ਕਰਦੇ ਆ ਨਾ ਧਕੇਲਾ ਹਰਿਆਣੇ 'ਚ ਵੜ ਗਿਆ, ਰੇਲਾ ਹਰਿਆਣੇ 'ਚ ਨਹੀਂ, ਧਕੇਲਾ ਆਪਦੇ ਘਰ ਦੇ ਵਿੱਚ ਪੁਲਿਸ ਦੀ ਕਸਟਡੀ ਦੇ ਵਿੱਚ ਬੈਠਾ ਸੀ। ਹਾਂਜੀ ਹਾਂ, ਤਜਿੰਦਰ ਸਿੰਘ ਮੰਗਟ, ਕੀ ਹਾਲ ਆ ਤੇਰਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੇ ਧਕੇਲਾ ਹੀ ਭੱਜ ਗਿਆ ਸੀ ਘਰ ਛੱਡ ਕੇ, ਧਕੇਲੇ ਦਾ ਕਿ ਸੱਚ ਹੀ ਪਤਾ ਲੱਗ ਗਿਆ। ਅਖੇ ਧਕੇਲੇ ਨੂੰ ਤਾਂ ਕੋਈ ਜਾਣਦਾ ਹੀ ਨਹੀਂ, ਧਕੇਲੇ ਨੂੰ ਤਾਂ ਕੋਈ ਅੰਮ੍ਰਿਤਪਾਲ ਦੇ ਨਹੀਂ ਜਾਣਦਾ। ਠੀਕ ਹੈ ਬਈ, ਨਹੀਂ ਜਾਣਦਾ ਤਾਂ ਹੈਂ ਕੋਈ ਗੱਲ ਨਹੀਂ, ਨਹੀਂ ਜਾਣਦਾ ਤਾਂ। ਨਹੀਂ ਨਹੀਂ ਮਾਰੀ ਜਾਂਦੋ ਚੀਕਾਂ ਬਾਬਿਓ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ, ਉੱਚੀ ਉੱਚੀ ਚੀਕਾਂ ਮਾਰੋ, ਉੱਚੀ ਉੱਚੀ ਕੂਕਾਂ ਮਾਰੋ, ਇੱਕ ਪਰਸੈਂਟ ਦਾ ਨਹੀਂ ਆਪਾਂ ਨੂੰ ਕੋਈ ਵੀ ਚੱਕਰ। ਹਾਂ ਠੀਕ ਹੈ ਨਾ, ਧਕੇਲਾ ਬਾਣੀ ਤੇ ਬਾਣੇ ਦਾ ਧਾਰਨੀ ਆ, ਠੀਕ ਹੈ ਨਾ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ, ਠੀਕ ਹੈ ਨਾ। ਅੰਮ੍ਰਿਤ ਛਕਿਆ ਗੁਰੂ ਵਾਲੇ ਆ, ਗੁਰੂ ਦੇ ਸਿੱਖ ਆ, ਫਿਰ ਬੋਲੀਦਾ ਜਾ ਕੇ, ਠੀਕ ਹੈ ਕਿ ਨਹੀਂ। ਆਪਦਾ ਜੀਵਨ ਨਾ ਹੋਵੇ ਬੰਦਾ ਤੇ ਆਪ ਦੂਜਿਆਂ ਨੂੰ ਮੱਤਾਂ ਦਿੰਦਾ ਫਿਰੇ।
ਕਰ ਦੋ ਬਾਬੇ, ਸ਼ੇਅਰ ਕਰ ਦੋ ਮੇਰੇ ਭਰਾ ਸਾਰੇ ਪਿਆਰ ਕਰਨ ਵਾਲੇ, ਮਾਰੋ ਸ਼ੇਅਰ ਵਾਲੇ ਤੇ ਮੁੱਕੀ ਚੰਗੀ ਜੀ, ਸਾਰੇ ਭਰਾ ਕਰ ਦੋ ਸ਼ੇਅਰ ਪਿਆਰ ਕਰਨ ਵਾਲੇ। ਅਖੇ ਕਹਿੰਦਾ ਹਰਿਆਣੇ 'ਚ ਵੜ ਗਿਆ ਧਕੇਲਾ, ਵਾਹ ਜੀ ਵਾਹ। ਉਹ ਜਿਹੜੇ ਬੰਦੇ ਨੇ ਦੱਸਿਆ ਨਾ ਵੀ ਧਕੇਲਾ ਹਰਿਆਣੇ 'ਚ ਵੜਿਆ ਜਾ ਕੇ, ਉਹਨੂੰ ਪੁੱਛੋ ਜਾ ਕੇ, ਉਹਨੂੰ ਪੁੱਛੋ ਜਾ ਕੇ ਵੀ ਹਰਿਆਣੇ ਕਿੱਥੇ ਰਿਹਾ ਜਾ ਕੇ, ਉਹ ਬੰਦਾ ਹੀ ਸਾਹਮਣੇ ਲੈ ਆਓ। ਚਲੋ ਵੀ ਜਿਹੜੇ ਬੰਦੇ ਨੇ ਆਖਿਆ ਨਾ ਉਹ ਬੰਦਾ ਲਿਆਓ ਸਾਹਮਣੇ। ਹਾਂ ਹਾਂਜੀ, ਬਚਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਪਰਵਾਹ ਹੀ ਕੋਈ ਨਹੀਂ ਬਾਬਿਓ, ਪਰਵਾਹ ਹੀ ਨਹੀਂ ਕਿਸੇ ਦੀ ਮੰਨੀ ਨਹੀਂ ਪਰਵਾਹ ਮੈਂ ਨਾ ਜੀ, ਠੀਕ ਆ ਕਿ ਨਹੀਂ? ਉਹ ਪਾਤਸ਼ਾਹ ਦੀ ਕਿਰਪਾ, ਸੱਚੇ ਸਤਿਗੁਰ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ। ਮੈਂ ਨਾ ਜਿੰਨਾ ਚਿਰ ਬੋਲਦੇ ਇੱਕ ਠੋਕ ਕੇ ਬੋਲਦੇ ਆ, ਠੀਕ ਆ ਕਿ ਨਹੀਂ? ਉਹ ਵਿਪਨ ਕੰਬੋਜ ਕਿਵੇਂ ਆ? ਕਰਦੇ ਵਿਪਨ ਕੰਬੋਜ ਸ਼ੇਰ ਆ ਗਿਆ ਜਲਾਲਾਬਾਦ ਵਾਲਾ ਵੀ। ਬਲਜਿੰਦਰ ਸਿੰਘ ਦਿਓਲ ਵੀ ਆ ਗਿਆ ਭਰਾ ਸਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਹਾਂ ਭਾਈ ਸਾਹਿਬ, ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਉੱਨੀ ਤਰੀਕ ਨੂੰ ਜਾਣਾ ਜੇ ਸਿੰਘੋ, ਤਿਆਰੀ ਵੱਟ ਲਓ ਸਾਰੇ ਭਰਾ, ਮੁੜ ਕੇ ਨਾ ਬਹਾਨੇ ਲਾਉਂਦੇ ਫਿਰਿਆ ਜੇ। ਹਾਂ ਕਾਰਜ ਸਿੰਘ ਢਿੱਲੋਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ਼ੇਅਰ ਕਰ ਦਿਓ ਭਰਾ। ਉੱਨੀ ਤਰੀਕ ਨੂੰ ਯਾਦ ਰੱਖਣਾ ਸਾਰੇ ਭਰਾਵਾਂ ਨੇ, ਬਾਬੇ ਬਕਾਲੇ ਸਾਹਿਬ ਦੀ ਧਰਤੀ ਦੇ ਉੱਤੇ ਰੱਖੜ ਪੁੰਨਿਆ ਦੇ ਦਿਹਾੜੇ ਦੇ ਉੱਤੇ ਬਹੁਤ ਵੱਡਾ ਪੰਥਕ ਇਕੱਠ ਇਕੱਤਰਤਾ ਹੋ ਰਹੀ ਆ ਤੇ ਸਾਰੇ ਭਰਾਵਾਂ ਨੇ ਵੱਧ ਤੋਂ ਵੱਧ ਉੱਥੇ ਪਹੁੰਚਣਾ। ਸਮੂਹ ਬੰਦੀ ਸਿੰਘ ਜਿਹੜੇ ਤੀਹ ਤੀਹ ਸਾਲਾਂ ਚੋਂ ਜੇਲ੍ਹਾਂ 'ਚ ਬੰਦ ਬੈਠੇ ਆ, ਜਿੰਨੇ ਸਾਡੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ, ਜਿੰਨਿਆਂ ਤੇ ਐਨ ਐਸ ਏ ਲੱਗੀ ਆ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਪਹੁੰਚਣਾ। ਇਹ ਲਾਰੇ ਨਹੀਂ ਲੱਗਣੇ ਚਾਹੀਦੇ ਬਾਅਦ ਦੇ ਵਿੱਚ ਵੀ ਸਾਨੂੰ ਪਤਾ ਨਹੀਂ ਲੱਗਿਆ, ਸਾਡੇ ਤੋਂ ਪਹੁੰਚਿਆ ਨਹੀਂ ਗਿਆ ਜਾਂ ਕੁਛ ਵੀ ਆ। ਹਾਂ ਹਾਂ ਤਜਿੰਦਰ ਸਿੰਘ ਮੰਗਟ, ਗੱਲ ਤਾਂ ਐਵੇਂ ਨਹੀਂ ਯਾਰ, ਮੈਂ ਤਾਂ ਹਰਿਆਣੇ 'ਚ ਵੀ ਨਹੀਂ ਗਿਆ। ਨਾ ਨਾ, ਮੇਰਾ ਉਹ ਲੋਪ ਹੋ ਗਿਆ ਸੀ, ਮੈਂ ਲੋਪ ਹੋ ਗਿਆ ਸੀ ਬਾਈ, ਸੁਰੰਗ ਨਹੀਂ ਪੱਟੀ।
ਹੈਂ? ਹਾਂ ਹਾਂ ਬੇਅੰਤ ਸਿੰਘ, ਸਾਰੇ ਭਰਾ ਮਿਲਾਂਗੇ ਆਪਾਂ ਉੱਨੀ ਤਰੀਕ ਨੂੰ, ਭੁੱਲਣਾ ਨਹੀਂ। ਬਾਬਾ ਨਾਨਕ ਕਿਰਪਾ ਰੱਖੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮੈਂ ਇੱਕ ਦਿਨ ਪਹਿਲਾਂ ਹੀ ਆ ਜਾਣਾ, ਠੀਕ ਆ ਨਾ? ਤੇ ਆਪਾਂ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਉੱਤੇ ਸਾਰੇ ਵੀਰਾਂ ਨੇ ਮਿਲਣਾ, ਆਪਾਂ ਉੱਥੇ ਇਕੱਠੇ ਹੋਣਾ ਸਾਰਿਆਂ ਨੇ। ਉਹ ਨਹੀਂ ਨਹੀਂ ਬਚਨ ਸਿੰਘ, ਆਪਣੇ ਦਰਸ਼ਨ ਕਰੇ, ਦਰਸ਼ਨ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਨੇ ਆ। ਸਾਡੇ ਕਾਹਦੇ ਦਰਸ਼ਨ ਵੀਰੋ, ਆਪਾਂ ਤਾਂ ਤੁਹਾਡੇ ਵਰਗੇ ਭਰਾ ਹੀ ਆ, ਆਪਣੇ ਕਾਹਦੇ ਤੁਸੀਂ ਦਰਸ਼ਨ ਕਰਨੇ ਆ। ਬਾ ਮੈਂ ਤਾਂ ਨਾ ਵੀ ਲਾਰੇ ਨਹੀਂ ਲੱਗਣੇ ਚਾਹੀਦੇ, ਵੀ ਇਹ ਨਾ ਹੋਵੇ ਮੁੜ ਕੇ ਆਖੋ ਸਾਡਾ ਤਾਂ ਪਾਣੀ ਲਾਉਣ ਵਾਲਾ ਰਹਿ ਗਿਆ ਸੀ, ਸਾਡਾ ਤਾਲ ਪੱਟਣ ਵਾਲਾ ਰਹਿ ਗਿਆ ਸੀ, ਸਾਡਾ ਫਲਾਣਾ ਬਿਮਾਰ ਹੋ ਗਿਆ ਸੀ ਤੇ ਸਾਡਾ ਢਮਕਾਣਾ ਬਿਮਾਰ ਹੋ ਗਿਆ। ਹਾਂਜੀ ਵਿਪਨ ਕੰਬੋਜ, ਰੱਖੋ ਖਿੱਚ ਕੇ ਤਿਆਰੀ ਰੱਖ ਵਿਪਨ ਕੰਬੋਜ, ਉਹ ਵਿਪਨ ਕੰਬੋਜ ਮਾੜੀ ਤਿਆਰੀ ਰੱਖ ਖਿੱਚ ਕੇ। ਹਾਂ ਹਾਂਜੀ ਧੀਰਾ ਸਾਹਿਬ ਵੀ ਜੁੜਿਆ ਵਾ, ਧੀਰਿਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੈਂ ਤੁਹਾਨੂੰ ਕੈਪਸ਼ਨ 'ਚ ਲਿਖ ਹੀ ਦਿੱਤਾ ਜਿਹੜੀ ਮੈਂ ਗੱਲਬਾਤ ਕੀਤੀ ਆ, ਠੀਕ ਹੈ ਕਿ ਨਹੀਂ? ਰਣਜੋਤ ਸਿੰਘ ਰਣਜੋਤ ਸਿੰਘ ਲਿਖਦਾ ਮੈਨੂੰ ਵੀ ਤੁਸੀਂ ਤਾਂ ਕਹਿੰਦੇ ਸੀ ਅਸੀਂ ਪੰਦਰਾਂ ਅਗਸਤ ਨੂੰ ਮੁਹਾਲੀ ਮੋਰਚੇ ਤੇ ਆਵਾਂਗੇ, ਤੁਸੀਂ ਅਸੀਂ ਤਾਂ ਨਹੀਂ ਪਹੁੰਚੇ ਬਈ, ਠੀਕ ਹੈ ਕਿ ਨਹੀਂ? ਸਾਡੇ ਇੱਥੇ ਲਾਗੇ ਮੋਰਚਾ ਸੀ ਇੱਧਰ, ਅਸੀਂ ਉੱਥੇ ਪਹੁੰਚ ਗਏ ਸੀ। ਹਾਂਜੀ ਆਉਣਾ ਜ਼ਰੂਰ ਸੀ, ਕਿਉਂਕਿ ਸਾਡਾ ਕਿਹੜਾ ਕੋਈ ਕੌਮੀ ਇਨਸਾਫ ਮੋਰਚੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ, ਉਹ ਵੀ ਸਾਡਾ ਆਪਦਾ ਹੀ ਮੋਰਚਾ, ਠੀਕ ਹੈ ਕਿ ਨਹੀਂ? ਕੌਮੀ ਇਨਸਾਫ ਮੋਰਚਾ ਜਿਹੜਾ ਉਹ ਵੀ ਸਾਡਾ ਆਪਣਾ ਹੀ ਮੋਰਚਾ, ਠੀਕ ਹੈ ਕਿ ਨਹੀਂ? ਬਾਕੀ ਮੈਨੂੰ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਇੱਕ ਮੇਰੀ ਡਿਊਟੀ ਲਾਤੀ ਸੀ, ਕਹਿੰਦਾ ਬਈ ਤੂੰ ਮਤਲਬ ਕਿ ਇੱਥੇ ਆਪਣੇ ਇਲਾਕੇ ਦੇ ਵਿੱਚ ਸਾਰੇ ਨੌਜਵਾਨ ਇਕੱਠੇ ਕਰੋ ਜਿਹੜੇ ਉੱਨੀ ਨੂੰ ਆਪਾਂ ਉੱਧਰ ਵੀ ਜਾਣਾ। ਵਿਪਨ ਕੰਬੋਜ ਕਹਿੰਦਾ ਮੈਂ ਤਾਂ ਪਾਣੀ ਲਾਉਣ ਜਾਣਾ। ਨਹੀਂ ਨਹੀਂ ਪਾਣੀ ਪੂਣੀ ਪਹਿਲਾਂ ਲਾ ਲਾ ਜੱਟਾ, ਕੋਈ ਪਾਣੀ ਪੂਣੀ ਲਾਉਣ ਨਹੀਂ ਜਾਣਾ। ਨਹੀਂ ਨਹੀਂ ਸਾਨੂੰ ਫਿਕਰ ਹੀ ਨਹੀਂ ਹੈਗਾ ਬੰਦੀ ਸਿੰਘਾਂ ਦਾ, ਫਿਕਰ ਤੈਨੂੰ ਆ ਇਕੱਲੇ ਨੂੰ ਭਰਾਵਾ, ਸਾਨੂੰ ਨਹੀਂ ਫਿਕਰ ਹੈਗਾ। ਆਪਾਂ ਨੂੰ ਫਿਕਰ ਹੀ ਕੋਈ ਨਹੀਂ ਬੰਦੀ ਸਿੰਘਾਂ ਦਾ ਯਾਰ, ਆਪਾਂ ਨੂੰ ਵੇਖ ਲਓ ਕੋਈ ਫਿਕਰ ਨਹੀਂ ਬੰਦੀ ਸਿੰਘਾਂ ਦਾ, ਹੈ ਕਮਾਲ ਕਰੀ ਜਾਂਦੇ ਨਾ, ਆਪਾਂ ਨੂੰ ਕਾਹਦਾ ਫਿਕਰ ਆ। ਚਲੋ ਕੋਈ ਨਹੀਂ, ਕਰੀ ਜਾਂਦੇ ਜੋ ਮਰਜ਼ੀ, ਆਪਾਂ ਆਪਦੀ ਗੱਲ ਰੱਖਣੀ ਆ, ਤੁਸੀਂ ਮੈਂ ਨਾ ਨੱਪ ਕੇ ਰੱਖੋ ਕਿੱਲੀ, ਤੁਸੀਂ ਕੋਈ ਚੱਕਰ ਹੀ ਨਹੀਂ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਬੋਲੋ ਭਾਈ ਹਰਪ੍ਰੀਤ ਸਿੰਘ, ਭਾਈ ਹਰਪ੍ਰੀਤ ਸਿੰਘ ਜਿੰਦਾਬਾਦ। ਬਸ ਹਾਂ ਹਾਂ ਬਾਈ, ਉੱਨੀ ਤਰੀਕ ਨੂੰ ਜ਼ਰੂਰ ਪਹੁੰਚਣਾ ਧੀਰੇ, ਲਾਰਾ ਨਹੀਂ ਕਿਸੇ ਦਾ ਲੱਗਣਾ ਚਾਹੀਦਾ ਬਾਬਿਓ। ਮੈਂ ਠੀਕ ਆ ਕਿ ਨਹੀਂ? ਜਿੰਨੇ ਪਿਆਰ ਕਰਨ ਵਾਲੇ ਹੋ ਨਾ ਤੁਸੀਂ ਮੇਰੇ ਭਰਾ ਵੀਰ ਸੱਜਣ, ਜਿੰਨੇ ਵੀ ਸਮੂਹ ਬੰਦੀ ਸਿੰਘਾਂ ਨੂੰ ਜਿਹੜੇ ਤੀਹ ਤੀਹ ਸਾਲਾਂ ਚੋਂ ਜੇਲ੍ਹਾਂ 'ਚ ਬੰਦ ਬੈਠੇ ਆ, ਜਿੰਨੇ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਬੈਠੇ ਆ, ਠੀਕ ਆ ਕਿ ਨਹੀਂ, ਜਿੰਨੇ ਹੋਰ ਬੈਠੇ ਆ, ਸਾਰਿਆਂ ਦਾ ਵੀਰੋ ਧਿਆਨ ਵਿੱਚ ਰੱਖਦੇ ਹੋਏ ਸਮੂਹ ਸਿੰਘਾਂ ਦੇ ਵਿੱਚ ਤੁਸੀਂ ਉੱਨੀ ਤਰੀਕ ਨੂੰ ਜ਼ਰੂਰ ਪਹੁੰਚਣਾ।